ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 10 ਸਤੰਬਰ ਦਿਨ ਬੁੱਧਵਾਰ 2025 ਤੇ ਸਮਾਂ ਹੈਗਾ ਜੀ 9:50 ਦਾ ਸਵੇਰ ਦਾ। ਤੇ ਆਪਾਂ ਇਸ ਵਕਤ ਖੜ੍ਹੇ ਹਾਂ ਜੀ ਘੱਗਰ ਦਰਿਆ ਖਨੌਰੀ ਦੇ ਉੱਤੇ। ਖਨੌਰੀ ਘੱਗਰ ਦਰਿਆ ਦੇ ਪੁਲ ਦੇ ਉੱਤੇ ਖੜ੍ਹੇ ਹਾਂ ਜੀ ਆਪਾਂ। ਤੇ ਵੇਖ ਸਕਦੇ ਹੋ ਤੁਸੀਂ ਘੱਗਰ ਦਰਿਆ ਦੇ ਵਿੱਚ ਪਾਣੀ ਫੁੱਲ ਭਰ ਕੇ ਚੱਲਦਾ ਪਿਆ ਜੀ। ਕਿੰਨਾ ਕੁ ਪਾਣੀ ਵਧਿਆ ਜਾਂ ਘਟਿਆ, ਆਪਾਂ ਕੋਲ ਚੱਲ ਕੇ ਜਿੱਥੇ ਨਿਸ਼ਾਨ ਲੱਗੇ ਹੋਏ ਨੇ ਜੀ, ਤੁਹਾਨੂੰ ਸਾਰਾ ਕੁਝ ਵਿਖਾਵਾਂਗੇ ਜੀ। ਪਹਿਲਾਂ ਆਹ ਵਾਲਾ ਪਾਸਾ ਚੈੱਕ ਕਰੋ ਜੀ, ਜਿੱਧਰੋਂ ਪਾਣੀ ਆਉਂਦਾ ਪਿਆ ਜੀ। ਫੁੱਲ ਬੰਨਾਂ ਦੇ ਨਾਲ ਲੱਗ ਕੇ ਪਾਣੀ ਚੱਲਦਾ ਪਿਆ ਜੀ। ਇਹ ਆ ਜੀ ਖਨੌਰੀ ਮੰਡੀ। ਜਿਹੜੇ ਪਾਸਿਓਂ ਪਾਣੀ ਆਉਂਦਾ ਪਿਆ ਜੀ, ਇਹ ਬਾਦਸ਼ਾਹਪੁਰ ਵਾਲੀ ਸਾਈਡ ਤੋਂ ਪਾਣੀ ਆਉਂਦਾ ਪਿਆ ਜੀ। ਤੇ ਦੂਜੇ ਬੰਨੇ ਵੀ ਚੱਲ ਕੇ ਤੁਹਾਨੂੰ ਵਿਖਾਉਂਦੇ ਆ ਜੀ ਆਪਾਂ। ਤੇ ਆਓ ਚੱਲੀਏ ਦੂਜੇ ਪਾਸੇ ਪੁਲ ਦੇ। ਇਹ ਆ ਗਏ ਜੀ ਹੁਣ ਆਪਾਂ ਪੁਲ ਦੇ ਦੂਜੇ ਪਾਸੇ, ਦੋਵੇਂ ਪੁਲਾਂ ਦੇ ਵਿਚਾਲੇ। ਤੇ ਅੱਜ ਇੱਧਰ ਨੂੰ ਪਾਣੀ ਜਾਂਦਾ ਪਿਆ ਜੀ, ਉੱਥੇ ਨਿਸ਼ਾਨ ਲੱਗਿਆ ਜਿਹੜਾ ਉਹ ਵੱਡਾ ਪੁਲ ਆ ਗਿਆ ਜੀ ਆਪਣਾ ਭਾਖੜਾ ਨਹਿਰ ਵਾਲਾ ਪੁਲ, ਉਹ ਚਿੱਟਾ ਨਿਸ਼ਾਨ ਲੱਗਿਆ ਜਿੱਥੋਂ ਪਾਣੀ ਦੇ ਨਾਪ ਦਾ ਪਤਾ ਲੱਗ ਜਾਂਦਾ ਵੀ ਪਾਣੀ ਦਾ ਪੱਧਰ ਕਿੰਨਾ ਕੁ ਦਰਿਆ ਦੇ ਵਿੱਚ। ਤੇ ਇੱਥੇ ਖੜ੍ਹ ਕੇ ਵੀਡੀਓ ਬਣਾਉਣ ਦਾ ਮਕਸਦ ਤਾਂ ਆਪਾਂ ਪਹਿਲਾਂ ਤਾਂ ਇਸ ਸਾਈਡ ਆਉਂਦੇ ਹਾਂ, ਬੂਟੀ ਦਾ ਪਤਾ ਲੱਗ ਜਾਂਦਾ ਕਿੰਨੀ ਕੁ ਪੁਲ ਦੇ ਵਿੱਚ ਫਸੀ ਹੈ ਜਾਂ ਪਾਣੀ ਦੇ ਵਿੱਚ ਕਿੰਨੀ ਕੁ ਬੂਟੀ ਆਉਂਦੀ ਪਈ ਹੈ। ਇੱਧਰਲੇ ਪਾਸੇ ਆ ਗਿਆ ਜੀ ਖਨੌਰੀ ਸ਼ਹਿਰ। ਇਹ ਖਨੌਰੀ ਸ਼ਹਿਰ ਦੀ ਬਿਲਕੁਲ ਜੜ੍ਹ ਦੇ ਵਿੱਚੋਂ ਦੀ ਲੰਘਦਾ ਜੀ ਘੱਗਰ ਦਰਿਆ। ਸਾਹਮਣੇ ਅੱਜ ਇੱਕ JCB ਚੱਲਦੀ ਪਈ ਹੈ ਜੀ, ਪਹਿਲਾਂ ਦੋ ਚੱਲਦੀਆਂ ਹੁੰਦੀਆਂ ਨੇ, ਅੱਜ ਕੰਮ ਘੱਟ ਹੋਣਾ ਤਾਂ ਕਰਕੇ ਇੱਕ JCB ਲਗਾਈ ਗਈ। ਉਹ ਭਾਖੜਾ ਤੋਂ ਪਾਰ ਵੀ ਘੱਗਰ ਦਿਸਦਾ ਜੀ, ਜਿਹੜਾ ਮੰਡਵੀ ਮੂਨਕ ਵਾਲੇ ਪਾਸੇ ਜਾਂਦਾ ਜੀ। ਤੇ ਆਓ ਚੱਲੀਏ ਆਪਾਂ। ਹੁਣ ਆਪਾਂ ਭਾਖੜਾ ਪੁਲ ਦੇ ਇੱਧਰ ਵਾਲੇ ਪਾਸੇ ਖੜ੍ਹੇ ਹਾਂ, ਤਾਂ ਜੋ ਇੱਧਰੋਂ ਵੀ ਪਤਾ ਲੱਗ ਸਕੇ। ਉਹ ਪੁਲ 'ਤੇ ਆਪਾਂ ਪਹਿਲਾਂ ਖੜ੍ਹ ਕੇ ਵੀਡੀਓ ਬਣਾ ਕੇ ਆਏ ਜੀ, ਹੁਣ ਆਪਾਂ ਭਾਖੜਾ ਵਾਲੇ ਪੁਲ ਵਾਲੇ ਪਾਸੇ ਆ ਗਏ ਹਾਂ ਜੀ। ਕਰੋ ਜੀ ਪਾਣੀ ਦੀ ਸਪੀਡ ਚੈੱਕ। ਵੈਸੇ ਸਪੀਡ ਦਾ ਅੱਜ ਪਤਾ ਨਹੀਂ ਲੱਗਦਾ ਕਿਉਂਕਿ ਬੂਟੀ ਹੈ ਨਹੀਂ ਨਾ ਵਿੱਚ। ਜਦੋਂ ਬੂਟੀ ਵਿੱਚ ਚੱਲ ਕੇ ਆਉਂਦੀ, ਪਾਣੀ ਦੀ ਸਪੀਡ ਦਾ ਵੀ ਪਤਾ ਲੱਗਦਾ ਰਹਿੰਦਾ। ਤੇ ਅੱਜ ਪੂਰਾ ਪ੍ਰੋਪਰ ਪਤਾ ਨਹੀਂ ਲੱਗਦਾ ਪਿਆ। ਤੇ ਬੂਟੀ ਅੱਜ ਘੱਟ ਹੀ ਏ, ਨਾਲ ਦੀ ਨਾਲ ਬਾਕੀ ਕੱਢੀ ਵੀ ਜਾਂਦੇ ਨੇ। ਜੇ ਨਾ ਕੱਢਣ ਤਾਂ ਕਿੱਥੋਂ ਤੱਕ ਚਲੀ ਜਾਂਦੀ ਬੂਟੀ, ਫਿਰ ਪਾਣੀ ਦੀ ਡਾਫ ਲੱਗਣ ਦਾ ਖਤਰਾ ਬਣਿਆ ਰਹਿੰਦਾ ਜੀ। ਉਹ ਸਾਹਮਣੇ ਚਿੱਟਾ ਨਿਸ਼ਾਨ ਹੈ ਜੀ, ਇੱਥੋਂ ਦਾ ਫਿਰ ਆਪਾਂ ਨੂੰ ਕਲੀਅਰ ਨਹੀਂ ਪਤਾ ਲੱਗਣਾ ਤੇ ਆਪਾਂ ਕੋਲ ਚੱਲ ਕੇ ਹੀ ਵੇਖਾਂਗੇ, ਤੁਹਾਨੂੰ ਵਿਖਾਵਾਂਗੇ ਜੀ।
ਪਾਣੀ ਕਾਫੀ ਦਿਨ ਹੋ ਗਏ ਨੇ ਜੀ, ਹੁਣ ਉੱਤਰ ਜਾਣਾ ਚਾਹੀਦਾ ਸੀ, ਪਰ ਪਾਣੀ ਪਤਾ ਨਹੀਂ ਕਿੱਥੋਂ ਆਈ ਜਾਂਦਾ ਜੀ ਇੰਨਾ। ਬਾਕੀ ਉਹੀ ਗੱਲ ਹੋ ਗਈ ਵੀ ਇਹਦੇ ਵਿੱਚ ਡਰੇਨਾਂ, ਨਾਲੇ, ਨਦੀਆਂ ਘੱਗਰ ਦਰਿਆ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਪੈਂਦੀਆਂ ਨੇ। ਜਦੋਂ ਘੱਗਰ ਦਰਿਆ ਦਾ ਪਾਣੀ ਘਟੇਗਾ, ਉਹ ਵੀ ਵਿੱਚ ਪੈਣਾ ਸਾਰਾ ਪਾਣੀ। ਤੇ ਆ ਗਏ ਹਾਂ ਜੀ ਹੁਣ ਆਪਾਂ ਮੇਨ ਥਾਂ 'ਤੇ ਜਿੱਥੇ ਨਿਸ਼ਾਨੀ ਲੱਗੀ ਹੋਈ ਹੈ, ਤੇ ਥੋੜ੍ਹੀ ਜਿਹੀ ਆਪਾਂ ਨੂੰ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪਏਗਾ ਕਿਉਂਕਿ ਇੱਥੇ JCB ਲੱਗੀ ਹੋਈ, ਫਿਰ ਦੂਰੋਂ ਨਿਸ਼ਾਨ ਸਾਫ਼ ਨਹੀਂ ਆਉਂਦਾ। ਤੇ ਹੁਣ ਕਿਨਾਰੇ 'ਤੇ ਪਹੁੰਚ ਹੀ ਚੱਲੀ ਏ ਬੂਟੀ ਕੱਢਦੀ ਕੱਢਦੀ, ਤੇ ਫਿਰ ਆਪਾਂ ਵਿਖਾਉਂਦੇ ਹਾਂ ਜੀ ਤੁਹਾਨੂੰ ਪਾਣੀ ਦਾ ਪੱਧਰ। ਬਾਕੀ ਮਿਲਟਰੀ ਵੀ ਪਹੁੰਚ ਚੁੱਕੀ ਹੈ ਜੀ ਖਨੌਰੀ। ਬੂਟੀ ਵਾਲਾ ਕੰਮ ਤੇ ਉੱਦਣ ਦਾ ਲਗਾਤਾਰ ਹੀ ਚੱਲੀ ਜਾਂਦਾ ਜੀ JCB ਨਾਲ ਕੱਢਣ ਦਾ, ਨਹੀਂ ਤਾਂ ਹੁਣ ਨੂੰ ਖਿਲਾਰੇ ਪੈ ਜਾਂਦੇ। ਭਾਖੜਾ ਦਾ ਪਾਣੀ ਵੀ ਤੁਸੀਂ ਵੇਖੋ ਜੀ, ਪਹਿਲਾਂ ਨਾਲੋਂ ਸਾਫ਼ ਹੋ ਚੁੱਕਿਆ ਜੀ। ਇੱਕ ਵਾਰੀ ਤਾਂ ਧੁੰਦਲਾ ਜਿਹਾ ਹੋ ਗਿਆ ਸੀ। ਖਤਰਾ ਅਜੇ ਵੀ ਟਲਿਆ ਨੀਗਾ ਕਿਸਾਨ ਭਰਾਵੋ, ਪਰਮਾਤਮਾ ਅੱਗੇ ਅਰਦਾਸ ਕਰੋ ਸਾਰੇ ਜਣੇ ਕਿ ਛੇਤੀ ਤੋਂ ਛੇਤੀ ਖਤਰਾ ਟਲ ਜਾਵੇ। ਥੋੜ੍ਹੀ ਜਿਹੀ JCB ਹੋਰ ਅੱਗੇ ਹੋ ਜੇ ਨਾ, ਫਿਰ ਆਪਾਂ ਬਣਾਉਂਦੇ ਹਾਂ ਨੇੜਿਓਂ ਥੋੜ੍ਹਾ ਜਿਹਾ, ਤਾਂ ਜੋ ਆਪਾਂ ਨੂੰ ਕਲੀਅਰ ਪਤਾ ਲੱਗ ਸਕੇ ਕਿ ਪਾਣੀ ਦਾ ਪੱਧਰ ਕਿੰਨਾ ਵਧਿਆ ਘਟਿਆ ਜੀ। ਜਿੰਨਾ ਕੁ ਪਾਣੀ ਘੱਗਰ ਦਰਿਆ ਦੇ ਵਿੱਚ ਜੀ 2 ਦਿਨਾਂ ਦੇ ਵਿੱਚ ਘਟਿਆ ਸੀ, ਓਨਾ ਕੁ ਪਾਣੀ ਦੁਬਾਰਾ ਫਿਰ ਵੱਧ ਚੁੱਕਿਆ ਜੀ। 2 ਇੰਚ ਪਾਣੀ ਘਟਿਆ ਸੀ 2 ਦਿਨਾਂ ਦੇ ਵਿੱਚ ਤੇ 2 ਇੰਚ ਪਾਣੀ ਦੁਬਾਰਾ ਫਿਰ ਲਗਭਗ ਵੱਧ ਚੁੱਕਿਆ ਜੀ। ਜੋ ਬੰਨ੍ਹ ਦੀ ਸੇਵਾ ਚੱਲਦੀ, ਉਹ ਸਾਰੇ ਪੰਜਾਬੀ ਵੀਰ ਆਪ ਹੀ ਕਰਦੇ ਨੇ, ਸਰਕਾਰ ਕੁਝ ਨਹੀਂ ਕਰਦੀ ਪਈ। ਤੇ ਆਹ ਵੇਖੋ ਜੀ, 700 ਪੌਣੇ 51 ਤੇ ਹੈ ਜੀ ਇਸ ਟਾਈਮ। ਮਿਲਦੇ ਹਾਂ ਅਗਲੀ ਵੀਡੀਓ ਦੇ।